ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ RK johal punjabi virsa channel ਤੇ, ਜਿੱਥੇ ਅਸੀਂ punjabi ਸਾਹਿਤ ਦੀਆਂ ਸੋਚਣ ਵਾਲੀਆਂ ਤੇ ਰੂਹ ਨੂੰ ਛੂਹਣ ਵਾਲੀਆਂ kahaniyan ਸੁਣਾਉਂਦੇ ਹਾਂ। ਅੱਜ ਅਸੀਂ ਸੁਣਾਵਾਂਗੇ ਪ੍ਰਸਿੱਧ ਲੇਖਕ ਐਸ ਸਾਕੀ ਦੀ ਲਿਖੀ ਹੋਈ ਕਹਾਣੀ ਹਮ ਚਾਕਰ ਗੋਬਿੰਦ ਕੇ। ਇੱਕ ਐਸੀ ਕਹਾਣੀ ਜੋ ਸੇਵਾ, ਵਿਸ਼ਵਾਸ ਅਤੇ ਗੁਰੂ ਭਗਤੀ ਦੀ ਅਸਲੀ ਮਿਸਾਲ ਪੇਸ਼ ਕਰਦੀ ਹੈ। ਆਓ ਸ਼ੁਰੂ ਕਰੀਏ ਜੀ ਇਹ ਪ੍ਰਭਾਵਸ਼ਾਲੀ ਕਹਾਣੀ ਹਮ ਚਾਕਰ ਗੋਬਿੰਦ ਕੇ। ਦੁਪਹਿਰ ਠੀਕ 12:30 ਵਜੇ ਸਤਨਾਮ ਦੀ ਆਵਾਜ਼ ਸਾਡੇ ਘਰ ਦੇ ਬਾਹਰ ਬੂਹੇ 'ਤੇ ਆਉਂਦੀ, ਜਿਸ ਦੇ ਕੰਨੀਂ ਪੈਂਦਿਆਂ ਸਾਰ ਪਤਾ ਨਹੀਂ ਮੈਨੂੰ ਕੀ ਹੋ ਜਾਂਦਾ। ਮੈਂ ਕਾਹਲ ਨਾਲ ਪਹਿਲਾਂ ਵਿਹੜੇ ਵਿੱਚ ਲੱਗੇ ਨਲਕੇ ਵੱਲ ਨੱਸਦਾ, ਫਟਾਫਟ ਪੰਪ ਗੇੜ ਹੱਥ ਧੋਂਦਾ ਅਤੇ ਫਿਰ ਉਹਨਾਂ ਗਿੱਲੇ ਹੱਥਾਂ ਨੂੰ ਝੁੱਗੇ ਨਾਲ ਪੂੰਝਦਾ ਰਸੋਈ ਵੱਲ ਤੁਰ ਪੈਂਦਾ। ਪੋਣੇ ਵਿੱਚ ਵਲੇਟੇ ਦੋ ਪ੍ਰਸ਼ਾਦੇ ਛਾਬੇ ਵਿੱਚੋਂ ਬਾਹਰ ਕੱਢਦਾ ਅਤੇ ਸਬਜ਼ੀ ਨਾਲ ਢਕੀ ਹੋਈ ਸਬਜ਼ੀ ਵਾਲੀ ਕੌਲੀ ਹੱਥ ਫੜੀ ਬਾਹਰ ਬੂਹੇ ਵੱਲ ਟੁਰ ਪੈਂਦਾ। ਬੂਹਾ ਖੁੱਲ੍ਹਦਿਆਂ ਸਾਰ ਸਾਹਮਣੇ ਖੜ੍ਹੀ ਇੱਕ ਹਸਤੀ ਦਿਸਦੀ, ਮਸਾਂ 20-22 ਸਾਲਾਂ ਦੀ ਉਮਰ, ਜਿਸ ਦੇ ਚਿਹਰੇ ਵੱਲ ਕੁਝ ਪਲਾਂ ਲਈ ਮੈਂ ਵੇਖਦਾ ਹੀ ਰਹਿ ਜਾਂਦਾ। ਰੇਸ਼ਮ ਜਿਹੀ ਮੁਲਾਇਮ ਕਾਲੀ ਸੰਘਣੀ ਦਾੜ੍ਹੀ ਅਤੇ ਮੁੱਛਾਂ ਨਾਲ ਕੱਜਿਆ ਚਿਹਰਾ, ਇੰਜ ਲੱਗਦਾ ਜਿਵੇਂ ਸਵੇਰ ਦਾ ਸੂਰਜ ਚੜ੍ਹ ਰਿਹਾ ਹੋਵੇ। ਮੇਰੇ ਨਾਲ ਨਜ਼ਰ ਮਿਲਦਿਆਂ ਹੀ ਉੱਥੇ ਮੁਸਕਾਨ ਖਿੱਲਰ ਜਾਂਦੀ। ਮੈਨੂੰ ਲੱਗਦਾ ਜਿਵੇਂ ਉਸ ਚੜ੍ਹਦੇ ਸੂਰਜ ਨੇ ਚਾਰ ਚੁਫੇਰੇ ਆਪਣਾ ਰੰਗ ਬਖੇਰ ਦਿੱਤਾ ਹੋਵੇ। ਫਿਰ ਮੇਰੀ ਨਜ਼ਰ ਉਹਨਾਂ ਦੇ ਪੱਟ 'ਤੇ ਧਰੇ ਚਿੱਟੇ ਲੱਠੇ ਨਾਲ ਕੱਜੇ ਟੋਕਰੇ 'ਤੇ ਚਲੀ ਜਾਂਦੀ। ਉਹ ਆਪਣੇ ਸੱਜੇ ਪੈਰ ਨੂੰ ਸਾਡੇ ਘਰ ਦੀ ਬਾਹਰ ਵਾਲੀ ਦੇਹਲੀ 'ਤੇ ਧਰ, ਆਪਣੇ ਪੱਟ ਨੂੰ ਸਿੱਧਾ ਕਰ ਉਸ 'ਤੇ ਵੱਡਾ ਸਾਰਾ ਟੋਕਰਾ ਧਰ ਲੈਂਦੇ। ਫਿਰ ਜਦੋਂ ਉਹ ਉਸ ਤੋਂ ਚਿੱਟਾ ਕੱਪੜਾ ਲਾਹੁੰਦੇ ਤਾਂ ਮੇਰੀ ਨਜ਼ਰ ਉਸ ਹੇਠੋਂ ਬਾਹਰ ਵੱਲ ਨਿਕਲ ਦਿਸਦੀ ਹਰ ਇੱਕ ਚੀਜ਼ 'ਤੇ ਪਲਾਂ ਵਿੱਚ ਘੁੰਮ ਜਾਂਦੀ। ਉਹ ਮੇਰੇ ਹੱਥੋਂ ਦੋਵੇਂ ਪ੍ਰਸ਼ਾਦੇ ਲੈ ਟੋਕਰੇ ਵਿੱਚ ਪਹਿਲਾਂ ਹੀ ਇੱਕ ਪਾਸੇ ਨੂੰ ਪਈਆਂ ਕਾਫੀ ਸਾਰੀਆਂ ਰੋਟੀਆਂ ਦੀ ਥੇਈ 'ਤੇ ਧਰ ਲੈਂਦੇ।
ਜੇ ਮੇਰੇ ਹੱਥੀਂ ਫੜੀ ਕੌਲੀ ਵਿੱਚ ਸਬਜ਼ੀ ਹੁੰਦੀ ਤਾਂ ਉਹ ਪਿੱਤਲ ਦੀ ਚਮਚਮਾਂਦੀ ਛੋਟੀ ਦੂਣੀ ਵਿੱਚ ਪਾ ਲੈਂਦੇ, ਪਰ ਜੇ ਕੌਲੀ ਵਿੱਚ ਦਾਲ ਹੁੰਦੀ ਤਾਂ ਵੱਡੀ ਦੂਣੀ ਵਿੱਚ ਮੂਧੀ ਕਰ ਲੈਂਦੇ। ਜਿਸ ਦਿਨ ਕੋਈ ਤਿਉਹਾਰ ਹੁੰਦਾ, ਮਾਂ ਖੀਰ ਜਾਂ ਕੜਾਹ ਜ਼ਰੂਰ ਬਣਾਉਂਦੀ ਅਤੇ ਉਹ ਬਾਬਾ ਜੀ ਲਈ ਅੱਡ ਸੁੱਚੀ ਕੌਲੀ ਭਰ ਰੱਖਦੀ। ਇਸ ਲਈ ਉਹਨਾਂ ਦੇ ਟੋਕਰੇ ਵਿੱਚ ਇੱਕ ਖੁੱਲ੍ਹੇ ਮੂੰਹ ਵਾਲਾ ਭਾਂਡਾ ਹੁੰਦਾ, ਜਿਸ ਵਿੱਚ ਉਹ ਖੀਰ ਅਤੇ ਕੜਾਹ ਦੋਵੇਂ ਇਕੱਠੇ ਕਰੀ ਜਾਂਦੇ। ਉਹ ਮੇਰੇ ਹੱਥੋਂ ਸਬਜ਼ੀ ਰੋਟੀ ਲੈ ਟੋਕਰੇ ਨੂੰ ਪਹਿਲਾਂ ਵਾਂਗ ਚਿੱਟੇ ਕੱਪੜੇ ਨਾਲ ਚੰਗੀ ਤਰ੍ਹਾਂ ਕੱਜ ਲੈਂਦੇ ਅਤੇ ਫਿਰ ਹੁਲਾਰਾ ਜਿਹਾ ਮਾਰ ਕੇ ਆਪੇ ਚੁੱਕ ਸਿਰ 'ਤੇ ਧਰਦੇ। ਇਸ ਤੋਂ ਬਾਅਦ ਸਤਿਨਾਮ ਕਹਿ ਅਗਲੇ ਬੂਹੇ ਵੱਲ ਤੁਰ ਪੈਂਦੇ। ਮੈਂ ਉਹਨਾਂ ਦੇ ਤੁਰੇ ਜਾਂਦਿਆਂ ਦੀ ਪਿੱਠ ਵੱਲ ਵੇਖਦਾ ਰਹਿੰਦਾ। ਦੇਹ 'ਤੇ ਪਹਿਨਿਆ ਗੋਡਿਆਂ ਤੱਕ ਦਾ ਚਿੱਟੇ ਮੋਟੇ ਕੱਪੜੇ ਦਾ ਚੋਲਾ, ਜਿਸ ਦੀਆਂ ਖੁੱਲ੍ਹੀਆਂ-ਖੁੱਲ੍ਹੀਆਂ ਬਾਹਾਂ, ਸਿਰ 'ਤੇ ਕੱਸ ਕੇ ਬੰਨ੍ਹੀ ਚਿੱਟੀ ਪੱਗ, ਲੱਕ ਦੁਆਲੇ ਲਪੇਟਿਆ ਪੀਲਾ ਕੱਪੜਾ ਅਤੇ ਪੈਰਾਂ ਵਿੱਚ ਦੇਸੀ ਜੁੱਤੀ। ਗੋਡਿਆਂ ਤੋਂ ਹੇਠਾਂ ਤੱਕ ਦਿਸਦੀਆਂ ਪਿੰਡਰੀਆਂ ਜਿਵੇਂ ਧਰਤੀ ਵਿੱਚ ਗੱਡੇ ਦੋ ਮਜ਼ਬੂਤ ਥੰਮ੍ਹ। ਉਹ ਸਿਰ 'ਤੇ ਟੋਕਰਾ ਚੁੱਕੀ ਸਾਡੀ ਗਲੀ ਦੇ ਅਖੀਰ 'ਤੇ ਡਾਕਟਰਾਂ ਦੇ ਬੂਹੇ ਮੂਹਰੇ ਖੜੋ ਸਤਿਨਾਮ ਕਹਿੰਦੇ ਅਤੇ ਉਹਨਾਂ ਦੀ ਬੁਲੰਦ ਆਵਾਜ਼ ਐਡੀ ਲੰਬੀ ਗਲੀ ਨੂੰ ਪਾਰ ਕਰਦੀ ਮੇਰੇ ਤੱਕ ਪਹੁੰਚ ਜਾਂਦੀ। ਫਿਰ ਉਹ ਉੱਥੋਂ ਗਲੀ ਦਾ ਮੋੜ ਮੁੜ ਅੱਖਾਂ ਤੋਂ ਓਝਲ ਹੋ ਜਾਂਦੇ। ਜਦੋਂ ਦੀ ਇਹ ਗੱਲ ਹੈ, ਉਸ ਵੇਲੇ ਮੈਂ ਬਹੁਤ ਛੋਟਾ ਸੀ। ਬੱਸ ਮਸਾਂ 10 ਜਾਂ 11 ਸਾਲਾਂ ਦਾ ਹੋਵਾਂਗਾ। ਮਾਂ ਕੋਲੋਂ ਪਤਾ ਲੱਗਾ, ਇਹ ਬਾਬਾ ਨਿਰਮਲ ਸਿੰਘ ਜੀ ਸਨ, ਜਿਹੜੇ ਉਦੋਂ ਤੋਂ ਹੀ ਪਟਿਆਲੇ ਭਾਈ ਜੱਸਾ ਸਿੰਘ ਦੇ ਗੁਰਦੁਆਰੇ ਦੀ ਸੇਵਾ ਕਰਦੇ ਆ ਰਹੇ ਸਨ। ਜਦੋਂ ਕਦੀ ਉਹ ਵਿਆਹੀ ਸ਼ਹਿਰ ਆਏ ਸੀ, ਉਦੋਂ ਤਾਂ ਇਹਨਾਂ ਦੇ ਮੁੱਛਾਂ ਦੀ ਬਸ ਇੱਕ ਹਲਕੀ ਜਿਹੀ ਲਕੀਰ ਹੀ ਦਿਸਦੀ ਸੀ। ਉਮਰ ਮਸਾਂ 15-16 ਵਰ੍ਹਿਆਂ ਦੀ ਹੋਣੀ ਹੈ। ਜਦੋਂ ਇਹ ਗੁਰਦੁਆਰੇ 'ਚ ਆਏ ਤਾਂ ਦੋ ਜਾਣੇ ਸਨ। ਨਾਲ ਆਇਆ ਮੁੰਡਾ ਤਾਂ 3-4 ਦਿਨਾਂ ਬਾਅਦ ਆਪਣੇ ਘਰ ਮੁੜ ਗਿਆ, ਪਰ ਬਹੁਤ ਕਿਹਾਂ 'ਤੇ ਵੀ ਇਹ ਉਸ ਨਾਲ ਨਾ ਗਏ। ਉਸ ਮੁੰਡੇ ਨੇ ਜਾਣ ਤੋਂ ਪਹਿਲਾਂ ਦੱਸਿਆ ਕਿ ਬਾਬਾ ਨਿਰਮਲ ਸਿੰਘ ਜੀ ਇੱਕ ਬਹੁਤ ਵੱਡੇ ਵਪਾਰੀ ਦੇ ਘਰੋਂ ਨੇ, ਜਿਹੜੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਹਜ਼ਾਰਾਂ ਲੱਖਾਂ ਦੀ ਜਾਇਦਾਦ ਹੈ। ਇਕੱਲੇ ਪੁੱਤਰ ਨੇ। ਆਪਣੇ ਹੱਥੀਂ ਇੱਕ ਗਰਾਹੀ ਵੀ ਨਹੀਂ ਸੀ ਤੋੜਨੀ ਪੈਂਦੀ। ਨੌਕਰ ਚਾਕਰ, ਕਾਰਾਂ ਕੋਠੀਆਂ, ਕੀ ਨਹੀਂ ਇਹਨਾਂ ਕੋਲ। ਪਰ ਕਹਿੰਦੇ ਇਹਨਾਂ ਦੇ ਪਿਤਾ ਜੀ ਸੰਤਾਂ ਦੀ ਸੰਗਤ ਕਰਨ ਵਾਲੇ ਸਨ। ਇੱਕ ਵਾਰੀ ਇਹਨਾਂ ਨੂੰ ਲੈ ਕੇ ਮਹਾਂਪੁਰਸ਼ ਦੀ ਸੰਗਤ 'ਚ ਗਏ। ਇਹ ਪਿਓ ਦੀ ਕੁੱਛੜ ਚੜ੍ਹੇ ਹੋਏ ਸਨ। ਮਹਾਂਪੁਰਸ਼ ਨੇ ਬਾਬਾ ਨਿਰਮਲ ਸਿੰਘ ਦੇ ਮੱਥੇ ਵੱਲ ਵੇਖਦਿਆਂ ਇਹਨਾਂ ਦੇ ਪਿਤਾ ਨੂੰ ਕਿਹਾ, ਭਾਈ, ਇਹ ਤਾਂ ਸੇਵਕ ਹੈ ਅਤੇ ਲੋਕਾਂ ਦੀ ਸੇਵਾ ਕਰਨ ਲਈ ਇਸ ਸੰਸਾਰ ਵਿੱਚ ਆਇਆ ਹੈ।
ਇਹਨੇ ਤੇਰੀਆਂ ਕਾਰਾਂ ਕੋਠੀਆਂ 'ਚ ਨਹੀਂ ਰਹਿਣਾ। ਤੂੰ ਭਾਵੇਂ ਇਸ ਨੂੰ ਕਿੰਨਾ ਵੀ ਬੰਨ੍ਹ ਕੇ ਰੱਖ ਲਈਂ, ਇਹਨਾਂ ਇੱਕ ਦਿਨ ਤੇਰੇ ਹੱਥੋਂ ਆਜ਼ਾਦ ਪੰਛੀ ਬਣ ਉਡਾਰੀ ਮਾਰ ਉੱਡ ਜਾਣਾ। ਪਿਓ ਇੱਕ ਵਾਰੀ ਤਾਂ ਇਹ ਸੁਣ ਕੇ ਸਕਤੇ ਜਿਹੇ ਵਿੱਚ ਆ ਗਿਆ। ਉਸ ਦਾ ਇਕੱਲਾ ਪੁੱਤ ਜੋ ਸੀ, ਕਰਦਾ ਵੀ ਕੀ? ਪਰ ਉਹ ਅੱਗੋਂ ਕਿਹੜਾ ਘੱਟ ਸੀ, ਹੋਣੀ ਨੂੰ ਮੰਨਦਾ ਸੀ। ਉਸ ਨੇ ਸਾਰਾ ਕੁਝ ਉੱਪਰ ਵਾਲੇ ਖਾਤਰ ਛੱਡ ਦਿੱਤਾ। ਫਿਰ ਇਹ ਵੱਡੇ ਹੋ ਕਿੰਨੇ ਹੀ ਸਾਧੂ ਸੰਤਾਂ ਅਤੇ ਮਹਾਂਪੁਰਸ਼ਾਂ ਦੀ ਸੰਗਤ 'ਚ ਘੁੰਮਦੇ ਰਹੇ, ਪਰ ਇਹਨਾਂ ਦਾ ਮਨ ਕਿਤੇ ਵੀ ਨਹੀਂ ਟਿਕਿਆ। ਇਹ ਇੱਕ ਦਿਨ ਘੁੰਮਦੇ ਘੁਮਾਉਂਦੇ ਸਾਡੇ ਸ਼ਹਿਰ ਪਟਿਆਲੇ ਭਾਈ ਜੱਸਾ ਸਿੰਘ ਦੇ ਗੁਰਦੁਆਰੇ ਆ ਗਏ ਅਤੇ ਇੱਥੇ ਦੇ ਹੀ ਹੋ ਕੇ ਰਹਿ ਗਏ। ਭਾਈ ਜੱਸਾ ਸਿੰਘ ਦਾ ਗੁਰਦੁਆਰਾ ਪਟਿਆਲੇ ਸ਼ਹਿਰ ਦੇ ਲਹਿੰਦੇ ਵੱਲ ਹੈ, ਕੋਈ ਸਾਡੇ ਘਰੋਂ 3 ਕੋਹ ਦੀ ਦੂਰੀ 'ਤੇ। ਜਦੋਂ ਬਾਬਾ ਨਿਰਮਲ ਸਿੰਘ ਜੀ ਗੁਰਦੁਆਰੇ ਆਏ ਤਾਂ ਪਤਾ ਨਹੀਂ ਉਹਨਾਂ ਨਾਲ ਹੀ ਨੇੜੇ ਦੇ ਪਿੰਡ ਦੇ ਕਈ ਕੁੱਤੇ ਕਿਵੇਂ ਉੱਥੇ ਆ ਕੇ ਰਹਿਣ ਲੱਗੇ। ਅਸਲ 'ਚ ਤਾਂ ਉਹਨਾਂ ਦੇ ਰਹਿਣ ਦਾ ਕਾਰਨ ਵੀ ਬਾਬਾ ਨਿਰਮਲ ਸਿੰਘ ਜੀ ਸਨ। ਇਹ ਉਹਨਾਂ ਨੂੰ ਦੋਵੇਂ ਵੇਲੇ ਰੱਜਵਾਂ ਟੁੱਕ ਜੋ ਪਾਉਣ ਲੱਗੇ ਸਨ, ਪਰ ਉਹ ਟੁੱਕ ਇੰਨਾ ਨਹੀਂ ਸੀ ਹੁੰਦਾ ਕਿ ਕੁੱਤਿਆਂ ਦਾ ਢਿੱਡ ਭਰ ਕੇ ਗੁਰਦੁਆਰੇ 'ਚ ਰਹਿੰਦੇ ਦੂਜੇ ਸੇਵਕਾਂ ਲਈ ਵੀ ਬਚ ਜਾਵੇ। ਬਸ ਫੇਰ ਕੀ, ਉਸੇ ਦਿਨੋਂ ਬਾਬਾ ਨਿਰਮਲ ਸਿੰਘ ਜੀ ਨੇ ਸਿਰ 'ਤੇ ਟੋਕਰਾ ਚੁੱਕ ਲਿਆ ਅਤੇ ਪੱਕਿਆ ਅੰਨ ਇਕੱਠਾ ਕਰਨ ਲੱਗੇ। ਉਹ ਰੋਜ਼ ਦੇ ਬੰਨੇ ਘਰਾਂ 'ਚੋਂ ਪ੍ਰਸ਼ਾਦੇ ਮੰਗ ਕੇ ਗੁਰਦੁਆਰੇ ਲੈ ਜਾਂਦੇ। ਉਹ ਅੰਨ ਫਿਰ ਇੰਨਾ ਹੁੰਦਾ ਕਿ ਗੁਰਦੁਆਰੇ 'ਚ ਰਹਿਣ ਵਾਲੇ ਸੇਵਕਾਂ 'ਚ ਵੰਡ ਅਤੇ ਕੁੱਤਿਆਂ ਨੂੰ ਖੁਆ ਕੇ ਵੀ ਆਉਂਦੇ ਜਾਂਦੇ ਰਾਹੀਆਂ ਦੇ ਢਿੱਡ ਭਰਨ ਲਈ ਬਚ ਜਾਂਦਾ। ਗੁਰਦੁਆਰੇ ਤੋਂ ਥੋੜ੍ਹਾ ਅੱਗੇ ਨੂੰ ਜਾ ਕੇ ਇੱਕ ਸੰਘਣਾ ਬੀੜ ਸੀ। ਅਸੀਂ ਮੁਹੱਲੇ ਦੇ ਮੁੰਡੇ ਜਦੋਂ ਉੱਥੇ ਝਾੜੀਆਂ ਦੇ ਬੇਰ ਖਾਣ ਲਈ ਜਾਂਦੇ ਤਾਂ ਭਾਈ ਜੱਸਾ ਸਿੰਘ ਦੇ ਗੁਰਦੁਆਰੇ 'ਚ ਹੀ ਦੁਪਹਿਰ ਦਾ ਲੰਗਰ ਛਕਦੇ। ਭਾਵੇਂ ਘਰੋਂ ਅਸੀਂ ਕਿੰਨਾ ਵੀ ਢਿੱਡ ਭਰ ਕੇ ਕਿਉਂ ਨਾ ਜਾਂਦੇ, ਪਰ ਉੱਥੋਂ ਦੇ ਲੰਗਰ ਦਾ ਆਪਣਾ ਹੀ ਸਵਾਦ ਹੁੰਦਾ ਸੀ। ਬਾਬਾ ਨਿਰਮਲ ਸਿੰਘ ਜੀ ਜਦੋਂ ਹਰ ਮੁੰਡੇ ਨੂੰ ਦੋ ਪ੍ਰਸ਼ਾਦਿਆਂ ਤੇ ਘਰ ਘਰ ਤੋਂ ਇਕੱਠੀ ਕੀਤੀ ਸਬਜ਼ੀ ਰੱਖ ਦਿੰਦੇ ਤਾਂ ਖਾਣ ਲਈ ਇੱਕ ਵੇਲੇ ਵਿੱਚ ਹੀ ਸਾਨੂੰ ਮੌਸਮ ਦੀ ਹਰ ਸਬਜ਼ੀ ਇੱਕੋ ਵਾਰੀ ਵਿੱਚ ਮਿਲ ਜਾਇਆ ਕਰਦੀ ਸੀ। ਫਿਰ ਅਸੀਂ ਉੱਥੋਂ ਟੂਟੀਆਂ ਤੋਂ ਪਾਣੀ ਪੀ ਮੁੜ ਬੀੜ ਵਿੱਚ ਬੇਰ ਖਾਣ ਲਈ ਚਲੇ ਜਾਂਦੇ। ਬਾਬਾ ਨਿਰਮਲ ਸਿੰਘ ਜੀ ਸਾਨੂੰ ਸਾਰਿਆਂ ਨੂੰ ਹਮੇਸ਼ਾ ਹੀ ਚੰਗੇ ਲੱਗਦੇ ਸਨ। ਭਾਵੇਂ ਉੱਥੇ ਗੁਰਦੁਆਰੇ ਵਿੱਚ ਉਹਨਾਂ ਤੋਂ ਵੀ ਵੱਡੇ ਗ੍ਰੰਥੀ ਜੀ ਸਨ, ਪਰ ਅਸੀਂ ਕਦੇ ਵੀ ਉਹਨਾਂ ਦੇ ਹੱਥੋਂ ਲੰਗਰ ਨਹੀਂ ਸੀ ਲਿਆ। ਜਦੋਂ ਵੀ ਅਸੀਂ ਗੁਰਦੁਆਰੇ ਜਾਂਦੇ, ਬਾਬਾ ਨਿਰਮਲ ਸਿੰਘ ਜੀ ਨੂੰ ਹਮੇਸ਼ਾ ਸੇਵਾ ਵਿੱਚ ਲੱਗਿਆ ਵੇਖਦੇ। ਉਹ ਜਿੰਨੀ ਲਗਨ ਨਾਲ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਸਨ, ਓਨੀ ਹੀ ਲਗਨ ਨਾਲ ਕੀਰਤਨ ਅਤੇ ਪਾਠ ਵੀ ਕਰਦੇ ਸਨ। ਸ਼ਹਿਰ ਵਿੱਚ ਗੁਰਪੁਰਬ ਵਾਲੇ ਦਿਨ ਜਦੋਂ ਨਗਰ ਕੀਰਤਨ ਨਿਕਲਦਾ ਤਾਂ ਉਹ ਪਾਣੀ ਲਈ ਹੱਥ ਰੇਹੜੀ ਲੈ ਨਗਰ ਕੀਰਤਨ ਦੇ ਨਾਲ ਨਾਲ ਟੁਰਦੇ ਰਹਿੰਦੇ। ਰੇਹੜੀ ਵਿੱਚ ਦੋ ਵੱਡੇ ਡਰੰਮ ਧਰੇ ਹੁੰਦੇ, ਉਹ ਸੰਗਤਾਂ ਨੂੰ ਪਾਣੀ ਦੇ ਗਲਾਸ ਭਰ ਭਰ ਪਿਆਉਂਦੇ। ਕਈ ਮੀਲ ਦਾ ਪੈਂਡਾ ਪੈਦਲ ਤੇ ਤੈਅ ਕਰਦੇ, ਪਰ ਇੰਨਾ ਕਰਨ 'ਤੇ ਵੀ ਉਹਨਾਂ ਦੇ ਚਿਹਰੇ 'ਤੇ ਹਮੇਸ਼ਾ ਖੇੜਾ ਖਿਲਰਿਆ ਰਹਿੰਦਾ।
ਘਰ ਵਿੱਚ ਰਹਿੰਦਿਆਂ ਇਸ ਸਤਨਾਮ ਦੀ ਆਵਾਜ਼ ਸੁਣਨ ਦਾ ਮੌਕਾ ਮੈਨੂੰ ਛੁੱਟੀ ਵਾਲੇ ਦਿਨ ਹੀ ਮਿਲਦਾ ਸੀ। ਬਾਬਾ ਨਿਰਮਲ ਸਿੰਘ ਜੀ ਜਦੋਂ ਸਾਰੇ ਸ਼ਹਿਰ ਦਾ ਚੱਕਰ ਕੱਟ ਘਰ ਘਰ ਤੋਂ ਪ੍ਰਸ਼ਾਦੇ ਇਕੱਠੇ ਕਰ ਸਾਡੇ ਬੂਹੇ 'ਤੇ ਪਹੁੰਚਦੇ ਸਨ ਤਾਂ ਉਸ ਵੇਲੇ ਦੁਪਹਿਰ ਦੇ 12:30 ਦਾ ਵੇਲਾ ਹੁੰਦਾ ਸੀ ਤੇ ਤਦ ਅਸੀਂ ਸਕੂਲ ਹੁੰਦੇ ਸਾਂ। ਉਹ ਸਵੇਰੇ 9 ਵਜੇ ਸਿਰ 'ਤੇ ਖਾਲੀ ਟੋਕਰਾ ਧਰ ਗੁਰਦੁਆਰਾ ਸਾਹਿਬ ਤੋਂ ਪੈਦਲ ਤੁਰਦੇ ਸਨ। ਫਿਰ ਸਾਰਾ ਆਰੀਆ ਸਮਾਜ, ਸਬਜ਼ੀ ਮੰਡੀ, ਕੜਾਹ ਵਾਲਾ ਚੌਂਕ ਤੇ ਹੁੰਦੇ ਹੋਏ ਸਾਡੇ ਬੂਹੇ ਤੱਕ ਪਹੁੰਚਦੇ। ਸਾਡੇ ਘਰ ਤੱਕ ਅੱਪੜਦਿਆਂ ਟੋਕਰੇ ਦਾ ਭਾਰ ਇੰਨਾ ਹੋ ਜਾਂਦਾ ਕਿ ਇਕੱਲਾ ਜਣਾ ਤਾਂ ਆਰਾਮ ਨਾਲ ਉਸ ਨੂੰ ਚੁੱਕ ਵੀ ਨਹੀਂ ਸੀ ਸਕਦਾ। ਪਰ ਬਾਬਾ ਨਿਰਮਲ ਸਿੰਘ ਵਿੱਚ ਇਹ ਰੱਬੀ ਤਾਕਤ ਪਤਾ ਨਹੀਂ ਕਿੱਥੋਂ ਆਈ ਸੀ ਕਿ ਉਹਨਾਂ ਗਰਮੀਆਂ, ਸਰਦੀਆਂ, ਮੀਂਹ ਝੱਖੜ ਵਿੱਚ ਕਦੇ ਇੱਕ ਵਾਰੀ ਵੀ ਨਾਗਾ ਨਹੀਂ ਸੀ ਕੀਤਾ। ਉਹ ਇੰਨੇ ਸਾਲਾਂ ਵਿੱਚ ਕਦੇ ਇੱਕ ਵਾਰੀ ਵੀ ਬਿਮਾਰ ਨਹੀਂ ਸਨ ਹੋਏ। ਬਸ ਇਹ ਤਾਂ ਕੋਈ ਰੱਬੀ ਸ਼ਕਤੀ ਸੀ ਜਿਹੜੀ ਉਹਨਾਂ ਕੋਲੋਂ ਸਾਰਾ ਕੁਝ ਕਰਵਾਈ ਜਾਂਦੀ ਸੀ। ਫਿਰ ਵਰ੍ਹੇ ਤੋਂ ਵਰ੍ਹੇ ਬੀਤਦੇ ਗਏ। ਮੈਂ ਪੜ੍ਹਾਈ ਪੂਰੀ ਕਰ ਪਟਿਆਲਾ ਸ਼ਹਿਰ ਛੱਡ ਦਿੱਲੀ ਆ ਗਿਆ। ਹੌਲੇ-ਹੌਲੇ ਬਾਬਾ ਨਿਰਮਲ ਸਿੰਘ ਦਾ ਖਿਆਲ ਮਨੋਂ ਬਾਹਰ ਨਿਕਲ ਗਿਆ। ਜੇ ਕਦੇ ਨੱਸ ਭੱਜ ਵਿੱਚ ਪਟਿਆਲੇ ਚੱਕਰ ਲੱਗਦਾ ਵੀ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿੱਤਰ ਮੰਡਲੀ ਨੂੰ ਮਿਲਦਿਆਂ ਇੱਕ ਦੋ ਦਿਨ ਇਸੇ ਤਰ੍ਹਾਂ ਨਿਕਲ ਜਾਂਦੇ ਅਤੇ ਮੈਂ ਮੁੜ ਦਿੱਲੀ ਆ ਜਾਂਦਾ। ਇੰਨੇ ਲੰਮੇ ਸਮੇਂ ਵਿੱਚ ਨਾ ਤਾਂ ਮੈਂ ਮੁੜ ਕਦੇ ਭਾਈ ਜੱਸਾ ਸਿੰਘ ਦੇ ਗੁਰਦੁਆਰੇ ਗਿਆ ਅਤੇ ਨਾ ਕਦੇ ਬਾਬਾ ਨਿਰਮਲ ਸਿੰਘ ਜੀ ਦੇ ਦਰਸ਼ਨ ਹੋਏ। ਮਾਂ ਕੋਲੋਂ ਵੀ ਉਹਨਾਂ ਬਾਰੇ ਕਦੇ ਕੁਝ ਨਾ ਪੁੱਛਿਆ। ਇੱਕ ਵਾਰੀ ਜਦੋਂ ਮੈਂ ਘਰ ਆਇਆ, ਬੱਚੇ ਨਾਲ ਸਨ। ਸਵੇਰੇ ਬਿਸਤਰ ਤੋਂ ਉੱਠਿਆ ਤਾਂ ਬੁਖਾਰ ਚੜ੍ਹਿਆ ਹੋਇਆ ਸੀ। ਉਸ ਦਿਨ ਮੈਂ ਘਰ ਹੀ ਸੀ। ਅਜੇ ਦੁਪਹਿਰ ਦੇ 12:30 ਵਜੇ ਸਨ ਕਿ ਬਾਹਰ ਬੂਹੇ 'ਤੇ ਉਹੀ ਸਤਨਾਮ ਦੀ ਆਵਾਜ਼ ਸੁਣਾਈ ਦਿੱਤੀ, ਜਿਸ ਨੂੰ ਮੈਂ ਕਦੇ ਛੋਟਾ ਹੁੰਦਾ ਸੁਣਿਆ ਕਰਦਾ ਸੀ। ਇਸ ਆਵਾਜ਼ ਦੇ ਨਾਲ ਹੀ ਜਿਵੇਂ ਮੇਰੇ ਮਨ ਵਿੱਚ ਵਰ੍ਹਿਆਂ ਬੱਧੀ ਸੁੱਤੇ ਪਏ ਸਾਰੇ ਖਿਆਲ ਫੇਰ ਜਾਗ ਪਏ। ਮੈਨੂੰ ਇੰਝ ਲੱਗਾ ਜਿਵੇਂ ਮੈਂ ਤਾਂ ਹੁਣ ਵੀ 30 ਵਰ੍ਹੇ ਪਹਿਲਾਂ ਝੱਗਾ ਪਹਿਨ ਕੇ ਘਰ 'ਚ ਘੁੰਮਦਾ ਮੁੰਡਾ ਬਣ ਗਿਆ ਸੀ। ਮੈਂ ਛਾਲ ਮਾਰ ਕੇ ਮੰਜੇ ਤੋਂ ਉੱਠ ਵਿਹੜੇ ਵਿੱਚ ਲੱਗੇ ਪੰਪ ਵੱਲ ਨੱਸਿਆ ਅਤੇ ਫਿਰ ਝੱਗੇ ਨਾਲ ਹੱਥ ਪੂੰਝਦਾ ਰਸੋਈ ਵੱਲ ਹੋ ਗਿਆ। ਉੱਥੇ ਪੌਣੇ ਵਿੱਚ ਵਲੇਟੇ ਦੋ ਪ੍ਰਸ਼ਾਦੇ ਅਤੇ ਸਬਜ਼ੀ ਵਾਲੀ ਕੌਲੀ ਲੈ ਬਾਹਰ ਬੂਹੇ ਵੱਲ ਟੁਰ ਪਿਆ। ਬੂਹਾ ਖੋਲ੍ਹਦਿਆਂ ਮੇਰੇ ਸਾਹਮਣੇ ਉਹੀ ਬਾਬਾ ਨਿਰਮਲ ਸਿੰਘ ਜੀ ਖਲੋਤੇ ਸਨ। ਉਹੀ ਚਿੱਟੇ ਵਾਲੇ ਬਾਬਾ ਨਿਰਮਲ ਸਿੰਘ ਜੀ, ਉਹੀ ਕੱਸ ਕੇ ਬੰਨ੍ਹੀ ਸਿੱਧੀ ਪੱਗ, ਉਹੀ ਲੱਕ ਦੁਆਲੇ ਵਲੇਟਿਆ ਪੀਲਾ ਕੱਪੜਾ ਅਤੇ ਪੈਰਾਂ ਵਿੱਚ ਉਹੀ ਦੇਸੀ ਜੁੱਤੀ। ਭਾਵੇਂ ਉਹਨਾਂ ਦੇ ਚਿਹਰੇ 'ਤੇ ਅਜੇ ਵੀ ਚੜ੍ਹਦਾ ਸੂਰਜ ਉੱਗ ਰਿਹਾ ਸੀ, ਜਿੱਥੇ ਚਾਰੇ ਪਾਸੇ ਮੁਸਕਾਨ ਖਿੱਲਰੀ ਹੋਈ ਸੀ, ਪਰ ਉੱਥੇ ਹੁਣ ਕਾਲੀ ਸੰਘਣੀ ਦਾੜ੍ਹੀ ਅਤੇ ਮੁੱਛਾਂ ਦੀ ਥਾਂ ਦੁੱਧ ਚਿੱਟੇ ਵਾਲ ਸਨ, ਜਿਵੇਂ ਬਾਬਾ ਨਿਰਮਲ ਸਿੰਘ ਜੀ ਨੇ ਕਾਲੀ ਦਾੜ੍ਹੀ ਮੁੱਛਾਂ ਨੂੰ ਚੰਨ ਚਾਨਣੀ ਵਿੱਚ ਧੋ ਕੇ ਇੱਕੋ ਵਾਰੀ ਦੁੱਧ ਚਿੱਟਾ ਕਰ ਲਿਆ ਸੀ।
ਮੈਨੂੰ ਲੱਗਾ ਮੈਂ ਤਾਂ ਉਹ ਬਾਲ ਹਾਂ ਜਿਹੜਾ ਆਪਣੇ ਸਾਥੀਆਂ ਨਾਲ ਬਾਬਾ ਜੱਸਾ ਸਿੰਘ ਦੇ ਗੁਰਦੁਆਰੇ ਹੱਥ 'ਤੇ ਦੋ ਰੋਟੀਆਂ ਰੱਖ ਲੰਗਰ ਛਕਿਆ ਕਰਦਾ ਸੀ। ਮੇਰਾ ਮਨ ਕੀਤਾ ਮੈਂ ਪਹਿਲਾਂ ਵਾਂਗ ਛਾਲ ਮਾਰ ਕੇ ਦੇਹਲੀ 'ਤੇ ਚੜ੍ਹ ਜਾਵਾਂ ਅਤੇ ਉਹਨਾਂ ਦੇ ਪੱਟ 'ਤੇ ਧਰੇ ਟੋਕਰੇ ਵਿੱਚ ਝਾਤ ਮਾਰ ਕੇ ਵੇਖਾਂ ਕਿ ਉੱਥੇ ਕੀ ਕੀ ਪਿਆ। ਪਰ ਮੈਨੂੰ ਇਹਦੀ ਲੋੜ ਮਹਿਸੂਸ ਨਾ ਹੋਈ, ਕਿਉਂਕਿ ਮੇਰਾ ਕੱਦ ਹੁਣ ਇੰਨਾ ਲੰਬਾ ਹੋ ਗਿਆ ਸੀ ਕਿ ਮੈਂ ਫਰਸ਼ 'ਤੇ ਖੜੋਤਾ ਹੀ ਟੋਕਰੇ ਵਿੱਚ ਪਈਆਂ ਚੀਜ਼ਾਂ ਆਸਾਨੀ ਨਾਲ ਵੇਖ ਸਕਦਾ ਸੀ। ਨਜ਼ਰ ਮਾਰਿਆਂ ਉੱਥੇ ਸਭ ਕੁਝ ਉਹੀ ਦਿਸਿਆ ਜਿਹੜਾ ਮੈਂ ਕਦੇ ਸ਼ੁਰੂ ਵਿੱਚ ਦੇਖਿਆ ਕਰਦਾ ਸੀ। ਉਹਨਾਂ ਮੇਰੇ ਹੱਥ ਦੋਵੇਂ ਪ੍ਰਸ਼ਾਦੇ ਲੈ ਪਹਿਲਾਂ ਥੇਈ ਲੱਗੇ ਪ੍ਰਸ਼ਾਦਿਆਂ 'ਤੇ ਧਰ ਦਿੱਤੇ। ਸਬਜ਼ੀ ਪਿੱਤਲ ਦੀ ਚਮਚਮਾਂ ਦੀ ਦੋਹਣੀ ਵਿੱਚ ਪਾ ਲਈ। ਇਸ ਤੋਂ ਬਾਅਦ ਉਹ ਟੋਕਰਾ ਚੁੱਕ ਸਤਿਨਾਮ ਕਹਿੰਦੇ ਅੱਗੇ ਨੂੰ ਤੁਰ ਪਏ। ਮੈਂ ਵੇਖਿਆ ਉਹਨਾਂ ਨੇ ਹੁਣ ਬਹੁਤ ਔਖਿਆਂ ਹੋ ਟੋਕਰਾ ਸਿਰ 'ਤੇ ਧਰਿਆ ਸੀ। ਉਹਨਾਂ ਉਹ ਪਹਿਲਾਂ ਵਾਲਾ ਹੁਲਾਰਾ ਵੀ ਨਹੀਂ ਸੀ ਮਾਰਿਆ ਅਤੇ ਨਾ ਹੀ ਉਹਨਾਂ ਦੀ ਤੋਰ ਵਿੱਚ ਉਹ ਪਹਿਲਾਂ ਵਾਲੀ ਕਾਹਲ ਸੀ। ਉਹਨਾਂ ਦੇ ਜਾਣ ਬਾਅਦ ਮਾਂ ਨਾਲ ਗੱਲਾਂ ਚੱਲ ਪਈਆਂ। ਉਸ ਦੱਸਿਆ, ਬਾਬਾ ਨਿਰਮਲ ਸਿੰਘ ਜੀ ਪਿਛਲੇ 40 ਵਰ੍ਹਿਆਂ ਤੋਂ ਇਸੇ ਤਰ੍ਹਾਂ ਹਰ ਰੋਜ਼ ਪ੍ਰਸ਼ਾਦੇ ਇਕੱਠੇ ਕਰਦੇ ਆ ਰਹੇ ਨੇ। ਉਹਨਾਂ ਇੰਨੇ ਲੰਬੇ ਅਰਸੇ ਵਿੱਚ ਕਦੇ ਇੱਕ ਨਾਗਾ ਨਹੀਂ ਪਾਇਆ। ਇਹ ਹੁਣ ਵੀ ਉਸੇ ਤਰ੍ਹਾਂ ਛਬੀਲਾਂ ਲਾਉਂਦੇ ਨੇ। ਹੁਣ ਵੀ ਗੁਰਪੁਰਬ ਵਾਲੇ ਦਿਨ ਨਗਰ ਕੀਰਤਨ ਨਾਲ ਪਾਣੀ ਦੀ ਰੇਹੜੀ ਲੈ ਤੁਰਦੇ ਨੇ। ਉਸ ਵਿੱਚ ਹੁਣ ਵੀ ਉਹੀ ਪਾਣੀ ਨਾਲ ਭਰੇ ਵੱਡੇ ਵੱਡੇ ਡਰੰਮ ਹੁੰਦੇ ਨੇ। ਇਹ ਕਦੇ ਨਹੀਂ ਦੇਖਦੇ ਇਹਨਾਂ ਸਾਹਮਣੇ ਪਾਣੀ ਦਾ ਤਿਹਾਇਆ ਕਿਹੜੀ ਜਾਤ ਦਾ ਹੈ, ਕਿਹੜੇ ਧਰਮ ਦਾ ਹੈ। ਇਹ ਹੁਣ ਵੀ ਗੁਰਦੁਆਰਾ ਸਾਹਿਬ 'ਚ ਪਾਠ ਕਰਦੇ ਨੇ, ਸੇਵਾ ਕਰਦੇ ਨੇ, ਕੀਰਤਨ ਕਰਦੇ ਨੇ। ਮਾਂ ਕੋਲੋਂ ਇਹ ਵੀ ਪਤਾ ਲੱਗਾ ਕਿ ਇਹਨਾਂ ਤੋਂ ਵੱਡੇ ਗ੍ਰੰਥੀ ਜੀ ਪਿਛਲੇ ਮਹੀਨੇ ਚੋਲਾ ਛੱਡ ਗਏ ਨੇ। ਇਸ ਲਈ ਇਸ ਐਤਵਾਰ ਨੂੰ ਗੁਰਪੁਰਬ ਵਾਲੇ ਦਿਨ ਸਾਧ ਸੰਗਤ ਨੇ ਭਰੇ ਦੀਵਾਨ ਵਿੱਚ ਇਹਨਾਂ ਨੂੰ ਗੁਰਦੁਆਰਾ ਸਾਹਿਬ ਦਾ ਵੱਡਾ ਗ੍ਰੰਥੀ ਸਥਾਪਿਤ ਕਰਨਾ। ਮੇਰੀ ਵੀ ਬੁੱਧ ਤੱਕ ਦੀ ਛੁੱਟੀ ਸੀ। ਮੈਨੂੰ ਇਹ ਸਭ ਸੁਣ ਚੰਗਾ ਲੱਗਾ ਕਿ ਅਜਿਹੇ ਸ਼ੁਭ ਮੌਕੇ 'ਤੇ ਮੈਂ ਵੀ ਬਾਬਾ ਨਿਰਮਲ ਸਿੰਘ ਜੀ ਦੀ ਖੁਸ਼ੀ ਵਿੱਚ ਥੋੜ੍ਹਾ ਹਿੱਸਾ ਪਾ ਸਕਾਂ। ਜਦੋਂ ਮੈਂ ਐਤਵਾਰ ਨੂੰ ਸਵੇਰੇ ਭਾਈ ਜੱਸਾ ਸਿੰਘ ਦੇ ਗੁਰਦੁਆਰੇ ਪਹੁੰਚਿਆ ਤਾਂ ਉੱਥੇ ਦੀ ਰੌਣਕ ਤਾਂ ਦੇਖਿਆਂ ਹੀ ਬਣਦੀ ਸੀ। ਬਾਹਰ ਖੁੱਲ੍ਹੀ ਥਾਂ 'ਤੇ ਇੱਕ ਬਹੁਤ ਵੱਡਾ ਦੀਵਾਨ ਸਜਿਆ ਹੋਇਆ ਸੀ। ਰੰਗ ਬਰੰਗੇ ਸ਼ਮਿਆਨੇ ਲੱਗੇ ਹੋਏ ਸਨ। ਉਂਝ ਤਾਂ ਪਟਿਆਲੇ ਸ਼ਹਿਰ ਦੀ ਸਾਰੀ ਸੰਗਤ ਜਿਵੇਂ ਉੱਥੇ ਪਹੁੰਚ ਗਈ ਸੀ। ਲੋਕ ਨਵੇਂ ਕੱਪੜੇ ਪਹਿਨੀ ਦਰੀਆਂ 'ਤੇ ਬੈਠੇ ਸਨ। ਉਹਨਾਂ ਵਿੱਚ ਬੱਚੇ ਸਨ, ਉਹਨਾਂ ਵਿੱਚ ਜੁਆਨ ਸਨ, ਔਰਤਾਂ ਸਨ, ਉਹਨਾਂ ਵਿੱਚ ਮਰਦ ਸਨ, ਬੁੱਢੇ ਸਨ। ਉਹਨਾਂ ਵਿੱਚ ਬਹੁਤੇ ਬਾਬਾ ਨਿਰਮਲ ਸਿੰਘ ਜੀ ਨੂੰ ਮੰਨਣ ਵਾਲੇ ਸਨ। ਬਾਹਰ ਖੁੱਲ੍ਹੇ ਵਿੱਚ ਰੇਸ਼ਮੀ ਚਾਨਣੀ ਹੇਠਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ। ਰਾਗੀ ਜਥਾ ਪਿਆਰੇ ਸ਼ਬਦ ਗਾ ਰਿਹਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬੇ ਸਭ ਤੋਂ ਮੂਹਰੇ ਬਾਬਾ ਨਿਰਮਲ ਸਿੰਘ ਜੀ ਆਪਣੇ ਤੋਂ ਛੋਟੇ ਗ੍ਰੰਥੀ ਭਾਈ ਫਤਿਹ ਸਿੰਘ ਅਤੇ 10-12 ਹੋਰ ਸੇਵਕਾਂ ਨਾਲ ਅੱਖਾਂ ਮੀਟੀ ਬੈਠੇ ਸਨ। ਅਜੇ ਕੀਰਤਨ ਦਾ ਰਸ ਚਾਰੇ ਪਾਸੇ ਖਿੱਲਰ ਹੀ ਰਿਹਾ ਸੀ ਕਿ ਉਹ ਆਪਣੀ ਥਾਂਵੋਂ ਮੱਥਾ ਟੇਕ ਉੱਠੇ। ਉਹਨਾਂ ਹੱਥ ਦੇ ਇਸ਼ਾਰੇ ਨਾਲ ਰਾਗੀਆਂ ਨੂੰ ਕੁਝ ਚਿਰ ਖਾਤਰ ਸ਼ਬਦ ਕੀਰਤਨ ਰੋਕਣ ਲਈ ਕਿਹਾ। ਜਦੋਂ ਬਾਬਾ ਨਿਰਮਲ ਸਿੰਘ ਜੀ ਆਪਣੀ ਥਾਂਵੋਂ ਉੱਠ ਮਾਈਕ ਨੇੜੇ ਪਹੁੰਚੇ ਤਾਂ ਸਾਰੇ ਪੰਡਾਲ ਵਿੱਚ ਇੱਕ ਸੰਨਾਟਾ ਜਿਹਾ ਫੈਲ ਗਿਆ। ਸਾਰੇ ਜਣੇ ਇੱਕ ਟੱਕ ਬਾਬਾ ਨਿਰਮਲ ਸਿੰਘ ਜੀ ਦੇ ਚਿਹਰੇ ਵੱਲ ਵੇਖਣ ਲੱਗੇ। ਸਾਰੇ ਉਹਨਾਂ ਦੀ ਸੇਵਾ ਅਤੇ ਘਾਲਣਾ ਤੇ ਆਸ਼ੀਸ਼ ਕਰ ਰਹੇ ਸਨ। ਸਭ ਦੇ ਮੂੰਹਾਂ ਤੇ ਇੱਕੋ ਗੱਲ ਸੀ ਕਿ ਜੇ ਬੰਦਾ ਜਨਮ ਲੈ ਕੇ ਇਸ ਸੰਸਾਰ ਵਿੱਚ ਆਵੇ ਤਾਂ ਬਾਬਾ ਨਿਰਮਲ ਸਿੰਘ ਜਿਹਾ ਜੀਵਨ ਬਤੀਤ ਕਰੇ। ਜਦੋਂ ਬਾਬਾ ਜੀ ਨੇ ਮਾਈਕ ਹੱਥ ਵਿੱਚ ਫੜਿਆ ਤਾਂ ਪੰਡਾਲ ਵਿੱਚ ਫੈਲਿਆ ਸੰਨਾਟਾ ਹੋਰ ਗਹਿਰਾ ਹੋ ਗਿਆ। ਉਹਨਾਂ ਬੋਲਣਾ ਸ਼ੁਰੂ ਕੀਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੇ ਸਜੇ ਦੀਵਾਨ ਨੂੰ ਵੇਖ ਮਨ ਬਹੁਤ ਖੁਸ਼ ਹੋਇਆ। ਗੁਰੂ ਮਹਾਰਾਜ ਪ੍ਰਤੀ ਸਾਧ ਸੰਗਤ ਦੀ ਕਿੰਨੀ ਸ਼ਰਧਾ ਹੈ, ਇਹ ਤਾਂ ਇਕੱਠ ਵੇਖ ਕੇ ਹੀ ਪਤਾ ਲੱਗਦਾ ਹੈ। ਪਿਛਲੇ ਮਹੀਨੇ ਸਾਡੇ ਵੱਡੇ ਗ੍ਰੰਥੀ ਜੀ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਪਰ ਇਹ ਤਾਂ ਇੱਕ ਸੰਸਾਰਕ ਰੀਤ ਹੈ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ। ਉਹ ਸਾਡੇ ਤੋਂ ਵੱਡੇ ਸਨ। ਇੰਜ ਤਾਂ ਗੁਰੂ ਚਰਨਾਂ ਤੱਕ ਪਹੁੰਚਣ ਲਈ ਬੰਦੇ ਨੂੰ ਆਪ ਘਾਲਣਾ ਘੱਲਣੀ ਪੈਂਦੀ ਹੈ, ਪਰ ਫਿਰ ਵੀ ਜੇ ਕੋਈ ਸਿੱਧਾ ਰਾਹ ਦਿਖਾਵੇ ਤਾਂ ਉਹ ਰਾਹ ਸੁਖਾਲਾ ਹੋ ਜਾਂਦਾ ਹੈ ਅਤੇ ਉੱਥੇ ਛੇਤੀ ਅੱਪੜਿਆ ਜਾ ਸਕਦਾ ਹੈ। ਉਹਨਾਂ ਸਾਨੂੰ ਹਮੇਸ਼ਾ ਸਿੱਧੇ ਰਾਹ ਤੇ ਤੁਰਨ ਲਈ ਪ੍ਰੇਰਿਆ। ਸਾਡੀਆਂ ਅਣਜਾਣੇ ਵਿੱਚ ਕੀਤੀਆਂ ਭੁੱਲਾਂ ਬਖਸ਼ਾਉਣ ਲਈ ਗੁਰੂ ਮਹਾਰਾਜ ਮੂਹਰੇ ਅਰਦਾਸਾਂ ਕੀਤੀਆਂ। ਪਰ ਹੁਣ ਮਾਈਕ ਤੇ ਬੋਲਦੇ ਹੋਏ ਬਾਬਾ ਨਿਰਮਲ ਸਿੰਘ ਜੀ ਕੁਝ ਚਿਰ ਲਈ ਚੁੱਪ ਕਰ ਗਏ। ਉਹਨਾਂ ਦੀ ਨਜ਼ਰ ਇੱਕ ਵਾਰੀ ਪੰਡਾਲ ਵਿੱਚ ਜੁੜੀ ਸੰਗਤ ਦੇ ਚਿਹਰੇ ਤੇ ਘੁੰਮੀ ਅਤੇ ਫਿਰ ਉਹ ਅਧੂਰੀ ਛੱਡੀ ਗੱਲ ਪੂਰੀ ਕਰਨ ਲੱਗੇ। ਉਹਨਾਂ ਦੇ ਜਾਣ ਬਾਅਦ ਅਸੀਂ ਜਿਵੇਂ ਸੱਖਣੇ ਹੋ ਗਏ ਹਾਂ। ਸਾਨੂੰ ਕੁਝ ਨਹੀਂ ਸੁੱਝਦਾ, ਅਸੀਂ ਕੀ ਕਰੀਏ। ਹੁਣ ਸਾਨੂੰ ਫਿਰ ਇੱਕ ਅਜਿਹੀ ਸ਼ਖਸੀਅਤ ਦੀ ਲੋੜ ਹੈ ਜਿਹੜੀ ਸਾਡਾ ਮਾਰਗਦਰਸ਼ਨ ਕਰ ਸਕੇ ਅਤੇ ਇਸ ਲਈ ਜੇ ਮੈਂ ਸਾਧ ਸੰਗਤ ਅਤੇ ਗੁਰੂ ਮਹਾਰਾਜ ਤੋਂ ਆਗਿਆ ਲੈ ਕੇ ਭਾਈ ਫਤਿਹ ਸਿੰਘ ਜੀ ਦਾ ਨਾਂ ਤਜਵੀਜ਼ ਕਰਾਂ ਤਾਂ ਜਾਣਦਾ ਇੰਨੀ ਜੁੜੀ ਸਾਧ ਸੰਗਤ ਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਮੈਂ ਇਸ ਖੁਸ਼ੀ ਦੇ ਮੌਕੇ ਤੇ ਭਾਈ ਫਤਿਹ ਸਿੰਘ ਜੀ ਅਤੇ ਸਾਰੀ ਸਾਧ ਸੰਗਤ ਨੂੰ ਵੀ ਵਧਾਈ ਦਿੰਦਾ ਹਾਂ। ਇੰਨਾ ਕਹਿ ਬਾਬਾ ਨਿਰਮਲ ਸਿੰਘ ਜੀ ਨੇ ਮਾਈਕ ਛੱਡ ਦਿੱਤਾ। ਉਹਨਾਂ ਇੱਕ ਵਾਰੀ ਫੇਰ ਗੁਰੂ ਮਹਾਰਾਜ ਮੂਹਰੇ ਮੱਥਾ ਟੇਕਿਆ ਅਤੇ ਉਹ ਚੁੱਪਚਾਪ ਆਪਣੀ ਕੋਠੜੀ ਵੱਲ ਤੁਰ ਪਏ। ਉਹਨਾਂ ਦੇ ਪਿੱਛੇ ਪਿੱਛੇ ਭਾਈ ਫਤਿਹ ਸਿੰਘ ਦੇ ਨਾਲ ਹੋਰ ਵੀ ਸੇਵਕ ਸਨ। ਦੀਵਾਨ ਵਿੱਚ ਸਜੀ ਸੰਗਤ ਤਾਂ ਜਿਵੇਂ ਇੱਕ ਦੂਜੇ ਦੇ ਮੂੰਹ ਵੱਲ ਵੇਖਦੀ ਹੀ ਰਹਿ ਗਈ। ਕਿਸੇ ਨੇ ਇਹ ਤਾਂ ਸੋਚਿਆ ਤੱਕ ਨਾ ਸੀ ਕਿ ਬਾਬਾ ਨਿਰਮਲ ਸਿੰਘ ਜੀ ਇੰਜ ਕਰਨਗੇ। ਹੌਲੇ-ਹੌਲੇ ਲੰਗਰ ਛਕ ਕੇ ਸੰਗਤ ਆਪਣੇ ਆਪਣੇ ਘਰਾਂ ਨੂੰ ਮੁੜ ਗਈ। ਮੈਂ ਵੀ ਅਜੀਬ ਜਿਹੀਆਂ ਸੋਚਾਂ 'ਚ ਡੁੱਬਿਆ ਘਰ ਆ ਗਿਆ। ਇੱਕ ਗੱਲ ਸਮਝ ਨਹੀਂ ਸੀ ਆ ਰਹੀ ਕਿ ਬਾਬਾ ਨਿਰਮਲ ਸਿੰਘ ਜੀ ਨੇ ਇਸ ਤਰ੍ਹਾਂ ਕਿਉਂ ਕੀਤਾ। ਇਸ ਸਵਾਲ ਨੂੰ ਮਨ ਵਿੱਚ ਲੈ ਮੈਂ ਮੰਗਲ ਵਾਲੇ ਦਿਨ ਬਾਬਾ ਜੱਸਾ ਸਿੰਘ ਦੇ ਗੁਰਦੁਆਰੇ ਪਹੁੰਚ ਗਿਆ।
ਦੂਰੋਂ ਵੇਖਿਆ, ਬਾਬਾ ਨਿਰਮਲ ਸਿੰਘ ਜੀ ਮੰਜੀ ਡਾਹੀ ਇੱਕ ਰੁੱਖ ਹੇਠਾਂ ਲੰਮੇ ਪਏ ਸਨ। ਮੈਂ ਉਹਨਾਂ ਨੇੜੇ ਜਾ ਹੱਥ ਜੋੜ ਕੇ ਸਤਿਨਾਮ ਕਿਹਾ। ਉਹ ਮੰਜੀ ਤੇ ਉੱਠ ਕੇ ਬਹਿ ਗਏ। ਮੈਂ ਵੀ ਉਹਨਾਂ ਸਾਹਮਣੇ ਪਹਿਲਾਂ ਤੋਂ ਹੀ ਵਿਛੀ ਬੋਰੀ ਤੇ ਬਹਿ ਗਿਆ। ਇੱਧਰ ਉੱਧਰ ਦੀਆਂ ਗੱਲਾਂ ਟੁਰਦੀਆਂ ਰਹੀਆਂ। ਉਹ ਗੁਰਬਾਣੀ ਅਤੇ ਗੁਰੂ ਸੇਵਾ ਬਾਰੇ ਦੱਸਦੇ ਗਏ, ਪਰ ਮੇਰੇ ਮਨ ਵਿੱਚ ਤਾਂ ਇੱਕ ਅਜਿਹਾ ਸਵਾਲ ਸੀ ਜਿਸ ਨੇ ਮੈਨੂੰ ਪਿਛਲੇ 2 ਦਿਨਾਂ ਤੋਂ ਵਿਚਲਿਤ ਕਰ ਰੱਖਿਆ ਸੀ। ਅਚਾਨਕ ਤੁਰਦੀਆਂ ਗੱਲਾਂ ਵਿੱਚ ਮੈਂ ਉਹਨਾਂ ਨੂੰ ਪੁੱਛ ਹੀ ਬੈਠਾ, ਬਾਬਾ ਜੀ, ਇੱਕ ਗੱਲ ਸਮਝ ਨਹੀਂ ਆਈ। ਜਦੋਂ ਗੁਰਦੁਆਰਾ ਸਾਹਿਬ ਦੇ ਵੱਡੇ ਗ੍ਰੰਥੀ ਜੀ ਦੀ ਥਾਂ ਲੈਣ ਦਾ ਆਪ ਜੀ ਦਾ ਹੱਕ ਸੀ, ਫਿਰ ਆਪ ਜੀ ਨੇ ਇਹ ਥਾਂ ਆਪਣੇ ਤੋਂ ਛੋਟੇ ਭਾਈ ਫਤਿਹ ਸਿੰਘ ਜੀ ਨੂੰ ਕਿਉਂ ਦੇ ਦਿੱਤੀ? ਪਹਿਲਾਂ ਤਾਂ ਉਹਨਾਂ ਜਿਵੇਂ ਇਸ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕੀਤੀ, ਪਰ ਮੇਰੀ ਜ਼ਿੱਦ ਅੱਗੇ ਉਹਨਾਂ ਨੂੰ ਜਵਾਬ ਦੇਣਾ ਹੀ ਪਿਆ। ਪਰ ਉਹਨਾਂ ਬਹੁਤ ਕੁਝ ਨਾ ਬੋਲ ਆਪਣੇ ਆਪ ਨੂੰ ਸੰਭਾਲਦਿਆਂ ਕੇਵਲ ਇੰਨਾ ਹੀ ਕਿਹਾ, ਹਮ ਚਾਕਰ ਗੋਬਿੰਦ ਕੇ। ਇਸ ਤੋਂ ਬਾਅਦ ਉਹਨਾਂ ਦੀਆਂ ਅੱਖਾਂ ਬੰਦ ਹੋ ਗਈਆਂ। ਉਹ ਗਹਿਰੀ ਸਮਾਧੀ ਵਿੱਚ ਲੀਨ ਹੋ ਗਏ। ਇਹ ਸੀ ਇਸ ਸਾਖੀ ਦੀ ਕਹਾਣੀ ਹਮ ਚਾਕਰ ਗੋਬਿੰਦ ਕੇ, ਇੱਕ ਐਸੀ ਰਚਨਾ ਜੋ ਸਾਨੂੰ ਸੇਵਾ, ਸ਼ਰਧਾ ਅਤੇ ਗੁਰੂ ਦੇ ਪ੍ਰਤੀ ਅਡੋਲ ਵਿਸ਼ਵਾਸ ਦਾ ਪਾਠ ਪੜ੍ਹਾਉਂਦੀ ਹੈ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ RK johal punjabi virsa ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਕਹਾਣੀ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।